ਠੀਕ ਹੈ ਵੀਰ ਜੀ, ਅੱਜ ਆਪਣਾ ਨਵਾਂ ਵਲੋਗ ਸ਼ੁਰੂ ਹੋ ਗਿਆ ਜੇ। ਵੀਰ ਆਇਆ ਕੀਰਤ ਅਰਸ਼ ਗਾਂਧੀ। ਬਾਕੀ ਵੀਰ ਜੀ, ਵੀਰ ਆਪਣਾ ਪਰਨਾ ਡਿਆ ਬੰਨਣ ਤੇ ਬਾਕੀ ਹੁਣ ਵੀਰ ਜੀ ਸੇਵਾ ਕਰਨ ਚੱਲੇ ਆ ਸ਼ਹੀਦਾਂ ਸਾਹਿਬ। ਚਲੋ ਹੁਣ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ। ਇਹ ਹੁਣ ਵਲੋਗ ਆਪਣਾ ਸਾਂਭੂਗਾ ਅਰਸ਼ ਵੀਰ, ਹੁਣ ਤਾਂ ਹੀ ਨਾਲ ਲੈਂਦਾ, ਸੇਵਾ ਵੀ ਕਰੂਗਾ ਪਰ ਵਲੋਗ ਵੀ ਬਣਾਊਗਾ। ਤੇ ਬਾਕੀ ਤਾਈਓ ਵੀਰ ਨੂੰ ਨਾਲ ਚੁੱਕ ਕੇ ਲਿਆਂਦਾ ਆਪਾਂ।
ਟੈਲੈਂਟ ਹੈ ਅਰਸ਼ਵੀਰ ਦਾ।
ਇਹ ਵੀਰ ਦੇ ਹੱਥ 'ਚ ਫੋਨ ਹੈ, ਹੁਣ ਪੱਕਾ ਡਨ ਹੋ ਗਿਆ। ਤੇ ਬਾਕੀ ਹੁਣ ਇੱਥੇ ਗੱਡੀ ਪਾਰਕ ਕੀਤੀ ਜੇ, ਉਥੋਂ ਇੱਕ ਲਾਈ ਸੀ ਅੱਗੇ ਪਰ ਉੱਥੇ ਗੱਲ ਨਹੀਂ ਬਣੀ, ਫਿਰ ਇੱਥੇ ਲੈਂਦੀ ਗੱਡੀ, ਇੱਥੇ ਸਾਰੀਆਂ ਗੱਡੀਆਂ ਲੱਗੀਆਂ, ਜਿੱਥੇ ਲਾਤੀ ਆ। ਚਲੋ ਵੀਰ ਜੀ, ਚਲੋ ਠੀਕ ਹੈ ਵੀਰ ਜੀ, ਹੁਣ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਤੁਹਾਨੂੰ ਵੀ ਕਰਾਉਣੇ ਦਰਸ਼ਨ। ਓਕੇ ਵੀਰ ਜੀ।
ਆਪ ਕਰ ਲਈਏ।
ਤੀਹ ਤਰੀਕ ਹੈ ਨਾ?
ਆਹੋ, ਤੀਹ ਤਰੀਕ।
ਬੋਲ ਪੋ ਭਰਾ। ਹਾਂ, ਉਹ ਸਾਡੀ ਨਹੀਂ ਵੀਰਵਾਰ ਦਿਨ, ਵੀਰਵਾਰ ਤੀਹ ਤਰੀਕ ਆ ਤੇ ਅੱਜ ਧੁਆਈ ਦੀ ਸੇਵਾ ਤੇ ਅੱਜ ਵੀਰ ਜੀ ਆਪਾਂ ਪਹੁੰਚ ਚੁੱਕੇ ਆ।
ਤਰੀਕ ਵੀਰਵਾਰ। ਵੱਜ ਕੇ ਸੱਤ
ਤੇ ਚਲੋ ਹੁਣ ਤੁਹਾਨੂੰ ਵੀਰ ਜੀ ਦਿਖਾਉਣੇ ਅੱਗੇ। ਓਕੇ ਵੀਰ ਜੀ। ਹਾਂਜੀ ਵੀਰ ਜੀ, ਚੱਲੇ ਹੁਣ ਆਪਾਂ ਸੇਵਾ ਕਰਨ, ਦੇਖ ਸਕਦੇ ਜੀ।
ਵੀਡੀਓ ਬੰਦ ਹੋ ਗਈ ਗੁਰੂ।
ਵਾਹਿਗੁਰੂ ਆ ਗਿਆ ਵਾਹਿਗੁਰੂ।
ਓਏ ਬੱਲੇ।
ਹਾਂਜੀ ਵੀਰ ਜੀ, ਸ਼ਹੀਦਾਂ ਸਾਹਿਬ ਤੋਂ ਆਪਾਂ ਆ ਗਏ ਹਾਂ ਤੇ ਵਲੋਗ ਐਂਡ ਕਰਨ ਦਾ ਚੇਤਾ ਭੁੱਲ ਗਿਆ। ਤੇ ਹੁਣ ਆਪਾਂ ਵੀਰ ਜੀ ਵਲੋਗ ਐਂਡ ਕਰਦੇ ਕਿਉਂਕਿ ਥੱਕ ਬੜਾ ਗਏ, ਕੱਪੜੇ ਗਿੱਲੇ ਹੋ ਗਏ ਸੀ, ਤਾਂ ਕਰਕੇ ਬਾਅਦ ਚੋਂ ਵਲੋਗ ਬਣਿਆ ਨਹੀਂ ਜੇ। ਉਸ ਤੋਂ ਬਾਅਦ ਮਾਨੇ ਕੁਲਚੇ ਖਾ ਕੇ ਸਿੱਧਾ ਘਰ ਨੂੰ ਪਹੁੰਚੇ। ਤੇ ਚਲੋ ਠੀਕ ਹੈ ਵੀਰ ਜੀ, ਜਰੂਰ ਦੱਸਿਓ ਵਲੋਗ ਕਿੱਦਾਂ ਦਾ ਲੱਗਾ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ। ਓਕੇ ਮਿੱਤਰੋ, ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਓਕੇ ਜੀ, ਬਾਏ।